ਮੇਰਾ ਨਾ ਬਾਪੂ ਕਹਿੰਦਾ ਹੁੰਦਾ ਸੀ ਵੀ ਹਾਰ ਨਹੀਂ ਮੰਨਣੀ। ਕੀ ਹੋ ਗਿਆ ਜੇ ਤੀਰ ਨਿਸ਼ਾਨੇ ਲੱਗੇ ਨਹੀਂਗੇ? ਇਹ ਗੱਲ ਪੱਲੇ ਬੰਨ ਲਾ, ਤੇਰੇ ਮਾੜੇ ਟਾਈਮ 'ਚ ਤੇਰੇ ਖੂਨ ਦੇ ਰਿਸ਼ਤੇ ਵੀ ਸਖੇ ਨਹੀਂਗੇ। ਕਿ ਤੂੰ ਠੇਕਾ ਥੋੜੀ ਲਿਆ ਕਿਸੇ ਨੂੰ ਖੁਸ਼ ਰੱਖਣ ਦਾ? ਆਪਦੀ ਥਾਂ ਤੇ ਸਹੀ ਰਹਿ, ਸਹੀ ਰਾਹ ਜਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਬਾਬੇ ਨਾਨਕ ਨੂੰ ਵੀ ਨਹੀਂ ਬਖਸ਼ਿਆ। ਨੁਕਸ ਤਾਂ ਕੱਢਣਗੇ, ਤੂੰ ਭਾਵੇਂ ਸੋਨੇ ਦੀ ਬਣ ਕੇ ਆ ਜਾ। ਜਿਹੜੇ ਬੰਦੇ ਨੇ ਤੈਨੂੰ ਇੱਕ ਵਾਰੀ ਛੱਡਤਾ ਨਾ, ਉਹ ਮਰਦਾ ਵੀ ਹੋਵੇ ਉਹਨੂੰ ਪੁੱਛੀ ਨਾ। ਇਹ ਦੁਨੀਆਦਾਰੀ ਦੋ ਹਿਸਾਬਾਂ ਨਾਲ ਚੱਲਦੀ ਆ, ਇੱਕ ਪੈਸੇ ਨਾਲ, ਦੂਜਾ ਜੁੱਤੀ ਨਾਲ। ਕੁੱਤੇ ਆ ਭੌਂਕ ਕੇ ਹਟ ਜਾਣਗੇ, ਮਾਲਕ ਤੇਰੇ ਨਾਲ ਆ ਨਾ, ਲੋੜ ਹੀ ਹੈ ਨਹੀਂ ਡੋਲਣ ਦੀ। ਇਹਨਾਂ ਦੇ ਕੰਨੀ ਕੱਢ ਦੇ ਇੱਕ ਵਾਰ ਵੀ ਇੱਥੇ ਡਾਂਗ ਗਿੱਟਿਆਂ ਤੇ ਵਰੂਗੀ, ਹਿੰਮਤ ਨਹੀਂ ਕਰਨਗੇ ਬੋਲਣ ਦੀ।
ਕੋਈ ਚੁਣਨਾ ਉਹ ਚੁਣ ਲਵੇ, I don't give a fuck. ਉਹ ਸਭ ਖਾਨਿਆਂ ਚ ਸੁਣ ਲਵੇ, I don't give a fuck. ਐਵੇਂ ਹੈਂਡ ਫਰੀ ਚੱਲੂ।